ਅੱਛਾ, ਅੱਠ ਮਾਡਲ ਆ, ਰੰਗ ਪੇਂਟ ਇਹਦਾ ਵੀ ਨਾਲ ਦਾ ਹੀ ਆ। ਇਹਦਾ ਸਟਿੱਕਰ ਜਿਹਾ ਦੱਸੀ ਜਾਂਦਾ, ਨਹੀਂ ਤਾਂ ਹੁਣ ਨੂੰ ਜਿਵੇਂ ਕਹਦੀਏ ਨਵਾਂ ਲੱਗ ਗਿਆ ਹੁੰਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ। ਮਿੱਤਰੋ ਆਪਣੇ ਨਾਲ ਜੈਬ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਇਹਨਾਂ ਦੇ ਟਰੈਕਟਰ ਨੇ ਜੀ ਆ ਲਾਈਨ ਜੀ ਦੇ ਵਿੱਚ ਜਿੰਨੇ ਖੜੇ ਨੇ, Sonalika ਤੇ Farmtrac ਵੱਧ ਨੇ।
ਹਾਂ, ਇਹ ਅਠਾਰਾਂ ਮਾਡਲ ਜੀ, ਅਠਾਰਾਂ ਮਾਡਲ।
ਤੇ ਬਾਕੀ ਇਹ ਕਿੰਨਾ ਮਾਡਲ ਆ ਜੀ? ਹੁਣ ਜੇ ਕਰੀਏ ਵੀਡੀਓ ਸਟਾਰਟ ਆਪਾਂ। ਠੀਕ ਹੈ, ਪੰਜਾਬ ਨੰਬਰ ਦੇ ਵਿੱਚ ਆ, ਮਾਡਲ ਅਠਾਰਾਂ ਜੀ, ਪੰਜਾਬ ਨੰਬਰ ਦੇ ਵਿੱਚ ਆ।
ਹਾਂ, ਪੰਜਾਬ ਨੰਬਰ ਤੇ ਪਹਿਲੀ ਵਾਰ।
ਕੰਡੀਸ਼ਨ ਟਰੈਕਟਰ ਦੀ ਪਈ ਆ ਪੂਰੀ ਚੰਗੀ।
ਹਾਂ, ਨਾਲ ਦੇ ਰਹਿ ਅੱਸੀ ਨੱਬੇ ਪੈਸੇ।
ਠੀਕ ਹੈ, ਨਾਲ ਦੇ ਟਾਇਰ ਆ ਤੇ ਬਾਕੀ ਆ ਜਿਹੜੀਆਂ ਸਟੈਂਪਾਂ ਜਿਹੀਆਂ ਕੰਪਨੀ ਦੀਆਂ ਉਵੇਂ ਹੀ ਪਈਆਂ ਹਨਾ ਟਰੈਕਟਰ ਦੇ।
ਪਹਿਲੀ ਪਾਰਟੀ। ਸਾਰਾ ਪੂਰਾ ਉਵੇਂ ਨਵਾਂ।
ਠੀਕ ਹੈ, ਟਰੈਕਟਰ ਮਿੱਤਰੋ ਹੈਗਾ ਪੂਰਾ ਚੰਗਾ।
ਪਹਿਲੀ ਪਾਰਟੀ, ਨਵਾਂ ਕਢਾਇਆ।
ਠੀਕ ਹੈ, ਅਠਾਰਾਂ ਮਾਡਲ ਆ, ਪੰਜ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ ਆ, ਪੀ ਬੀ ਇਕਵੰਜਾ ਨੰਬਰ ਆ ਜੀ ਟਰੈਕਟਰ ਦਾ। ਤੇ ਨਾਲ ਆ ਗਿਆ ਜੀ Farmtrac ਸੱਠ। ਇਹ ਕਿੰਨਾ ਮਾਡਲ ਆ ਜੀ?
ਇਹ ਬਾਰਾਂ ਮਾਡਲ ਜੀ।
ਇਹ ਬਾਰਾਂ ਮਾਡਲ ਆ ਤੇ ਨੰਬਰ ਐਚ ਆਰ ਆ ਜੀ ਇਹ ਨਾ, ਤੇ ਐਨ ਓ ਸੀ ਮਿਲ ਜੂ।
ਹੂੰ ਹਾਂਜੀ, ਇਹ ਨਹੀਂ ਸੀ ਮੌਜੂਦ।
ਤੇ ਡਿਮਾਂਡ ਕੀ ਹੈ ਟਰੈਕਟਰ ਦੀ?
ਇਹ ਹੈਗਾ ਜੀ ਤਿੰਨ ਲੱਖ ਪੱਚੀ ਹਜ਼ਾਰ ਰੁਪਇਆ।
ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਸੁਪਰ ਮੈਕਸ ਆ ਗਿਆ ਜੀ ਹਨਾ, ਇਹ ਸੁਪਰ ਮੈਕਸ ਆ ਜੀ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ ਹਾਂਜੀ ਹਾਂ, ਟੌਪ ਟਰੈਕ। ਹਾਂ, ਡਬਲ ਡਿਸਟ੍ਰੀਬਿਊਟਰ।
ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਟਾਇਰ ਚੰਗੇ ਪਏ ਆ ਜੀ। ਜੇ ਫਰੰਟ ਟਾਇਰਾਂ ਦੀ ਗੱਲ ਕਰੀਏ, ਜਮੀ ਨਵੇਂ ਆ ਫਰੰਟ ਟਾਇਰ ਦਾ।
ਪੂਰੇ ਨਵੇਂ।
ਤੇ ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਿਆ, ਮਾਡਲ ਹੈਗਾ ਜੀ ਬਾਰਾਂ ਇਹ। ਤੇ ਨਾਲ ਆ ਗਿਆ ਜੀ ਸੱਤ ਸੌ ਪੰਜਾਹ, ਬਾਰਾਂ ਮਾਡਲ ਆ।
ਇਹ ਤੇਰਾਂ ਬਾਰਾਂ ਮਾਡਲ, ਇਹ ਵੀ ਪੰਜਾਬ ਨੰਬਰ ਹੈ।
ਅੱਛਾ, ਇਹ ਵੀ ਪੰਜਾਬ ਨੰਬਰ ਆ, ਮਾਨਸਾ ਦਾ ਨੰਬਰ ਆ ਜੀ ਪੀ ਬੀ ਇਕੱਤੀ।
ਇਹ ਵੀ ਨਾਲ ਦਾ।
ਤੇ ਬੈਕ ਟਾਇਰ ਲੱਗਿਆ ਗੁੱਡੀਅਰ ਦੇ।
ਹਾਂ, ਪਹਿਲੀ
ਇੰਜਨ ਗੇਅਰ ਕਿਵੇਂ ਜੀ ਟਰੈਕਟਰ ਦਾ?
ਇੰਜਨ ਗਿਆ ਤਾਂ ਭਾਵੇਂ ਵਾਹ ਕੇ ਲੈ ਜਾਣਾ।
ਜਿਵੇਂ ਕਹਿੰਦੇ ਹੁੰਦੇ ਆ ਰੁਪਈਏ ਦਾ ਰੁਪਈਆ ਹੈ।
ਹਾਂ ਯਾਰ, ਰੁਪਈਆ ਰੁਪਈਆ ਰੇਟ ਹਾਂ ਹਾਂ,
ਠੀਕ ਹੈ, ਰੁਪਈਏ ਦਾ ਰੁਪਈਆ ਜੀ। ਇੰਜਨ ਗੇਅਰ ਮਾਡਲ ਹੈਗਾ ਜੀ ਬਾਰਾਂ, ਡਿਮਾਂਡ ਹੈਗੀ ਆ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ। ਤੇ ਮੌਕੇ ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਟਰੈਕਟਰ ਹੈਗਾ ਪੂਰਾ ਚੰਗਾ, ਰੰਗ ਪੇਂਟ ਚੈੱਕ ਕਰ ਸਕਦੇ ਹੋ ਮਿੱਤਰੋ, ਓਰੀਜਨਲ ਆ ਸਾਰਾ, ਰੰਗ ਪੇਂਟ ਨਾਲ ਦਾ ਜੀ। ਤੇ ਬਾਕੀ ਇੰਜਨ ਓਕੇ ਆ ਜੀ ਜਮਾ।
ਇਹ ਖੋਲ੍ਹਣੀ ਪਹਿਲੀ ਵਾਲੀ ਦਾ।
ਤੇ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ, ਚੌਵੀ ਨੰਬਰ ਪਲਾਟ 'ਚ ਆਪਾਂ ਇਸ ਵਕਤ ਮਿੱਤਰੋ ਖੜੇ ਆ। ਤੇ ਅੱਗੇ ਆ ਗਏ ਜੀ Farmtrac ਪੈਂਹਠ E P I। ਇਹ ਕਿੰਨਾ ਮਾਡਲ ਆ ਜੀ?
ਇਹ ਹੈਗਾ ਅੱਠ ਮਾਡਲ।
ਅੱਛਾ, ਅੱਠ ਮਾਡਲ ਆ, ਰੰਗ ਪੇਂਟ ਇਹਦਾ ਵੀ ਨਾਲ ਦਾ ਹੀ ਆ। ਇਹਦਾ ਸਟਿੱਕਰ ਜਿਹਾ ਦੱਸੀ ਜਾਂਦਾ, ਨਹੀਂ ਤਾਂ ਹੁਣ ਨੂੰ ਜਿਵੇਂ ਕਹਦੀਏ ਨਵਾਂ ਲੱਗ ਗਿਆ ਹੁੰਦਾ। ਠੀਕ ਹੈ, ਤੇ ਬੈਕ ਟਾਇਰ ਹੈਗੇ ਨੇ ਜੀ ਗੁੱਡੀਅਰ ਦੇ ਵਿੱਚ, ਟਾਇਰ ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਨੇੜੇ ਕੈਮਰਾ ਮਾਰਦਾ ਕਿਉਂਕਿ ਜਦੋਂ ਕਿਸਾਨ ਵੀਰ ਆ ਗਿਆ ਪਹਿਲਾਂ ਟਾਇਰ ਦੇਖਦਾ ਟਰੈਕਟਰ ਦੇ।
ਹਾਂ, ਸਾਡਾ
ਤੇ ਫਰੰਟ ਟਾਇਰ ਵੀ ਮਿੱਤਰੋ ਚੰਗੇ ਪਏ ਆ ਟਰੈਕਟਰ ਦੇ। ਤੇ ਪੈਂਹਠ ਦਾ ਜੀ ਇਹ Farmtrac ਅੱਠ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ, ਪਾਵਰ ਸਟੀਅਰਿੰਗ ਆ, ਓਕੇ ਗੱਲਬਾਤ ਹੀ ਆ ਮਿੱਤਰੋ ਟਰੈਕਟਰ ਦੇ, ਚੈੱਕ ਕਰ ਸਕਦੇ ਹੋ।
ਤਿੰਨ ਪੰਜ
ਰੰਗ ਪੇਂਟ ਇਹਦਾ ਸਾਰਾ ਓਰੀਜਨਲ ਆ।
ਨਾਲ ਦੇ।
ਇੰਜਨ ਇੰਜਨ ਤੇ ਦੇਖ ਸਕਦੇ ਹੋ, ਕੈਮਰਾ ਮਾਰਤਾ, ਕਿਸੇ ਪਾਸੇ ਕੋਈ ਲੀਕੇਜ ਨਹੀਂ, ਜਮਾਂ ਸੁੱਕਾ ਤੇ ਸਾਫ਼ ਇੰਜਨ ਪਿਆ। ਤੇ ਗੱਲਬਾਤ ਕਰ ਲਿਓ ਬਾ ਇੱਧਰ ਅਜੈਬ ਸਿੰਘ ਜੀ ਨਾਲ।
ਇਹ ਦੂਜੇ ਦੇ ਬਾਈ ਦੇ, ਇਹ ਉਹਨਾਂ ਦੇ ਜਸਕਰਨ ਦੇ ਇਹ
ਇਹ ਕਿਵੇਂ? ਠੀਕ ਹੈ, ਤੇ ਆਹ ਹੈਗੇ ਨੇ ਜੀ ਇਹਨਾਂ ਦੀ ਟਰੈਕਟਰ, ਆਪਾਂ ਪਾਤੇ ਚਾਰ ਟਰੈਕਟਰ।
ਚਾਰ
ਤੇ ਨੰਬਰ ਕਿੰਨਾ ਜੀ ਆਪਣਾ?
ਨੰਬਰ ਅਠੱਤਰ ਇੱਕ ਸੌ ਚਾਲੀ ਸਤਾਰਾਂ ਜ਼ੀਰੋ ਪੰਜਾਹ, ਸਰਦੂਲਗੜ੍ਹ ਟੈਂਕੀਆਂ ਤੇ।
ਅਠੱਤਰ ਇੱਕ ਸੌ ਚਾਲੀ ਸਤਾਰਾਂ ਜ਼ੀਰੋ ਪੰਜਾਹ, ਸਰਦੂਲਗੜ੍ਹ ਤੋਂ ਨੇ ਇਹ ਜੈਬ ਸਿੰਘ ਜੀ। ਨੰਬਰ ਸਕਰੀਨ ਦੇ ਉੱਤੇ ਇਹਨਾਂ ਦਾ ਆਪਾਂ ਲਾਤਾ। ਆਹ ਟਰੈਕਟਰ ਲੈਣਾ ਚਾਹੇ ਲੈਣਾ Sonalika, ਚਾਹੇ ਉਹ Farmtrac, ਚਾਹੇ ਫੇਰ Sonalika, ਹੋਰ ਵੀ ਖੜੇ ਆ।
ਜਿਹੜੇ ਮਰਜ਼ੀ ਨਾਲ, ਹੋਰ ਬਥੇਰੇ ਖੜੇ ਰੇਟ ਬਹੁਤ।
ਤੇ ਲੋਨ ਲਾਣਾ ਆਪਾਂ ਕਰਵਾ ਦਿੰਨੇ ਆ, ਤਾਂ ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂ, ਜਾਂ ਕਰਾ ਦਾਂਗੇ, ਪੂਰਾ ਹੈਗਾ
ਤੇ ਗੱਲਬਾਤ ਕਰ ਲਿਓ, ਨੰਬਰ ਇਹਨਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਸਰਦੂਲਗੜ੍ਹ।
ਸਰਦੂਲਗੜ੍ਹ।